ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਕਟਾਹਰੀ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ, ਨੇੜੇ ਰਾੜਾ ਸਾਹਿਬ। ਅੱਜ ਅਸੀਂ ਇਸ ਗਰਾਊਂਡ ਵਿੱਚ ਜੋ ਨੌਜਵਾਨਾਂ ਨੂੰ ਕੈਂਪ ਦੇ ਜ਼ਰੀਏ ਟ੍ਰੇਨਿੰਗ ਕਰਾਈ ਜਾ ਰਹੀ ਆ ਬੱਚਿਆਂ ਨੂੰ, ਉਹ ਕਬੱਡੀ ਕੋਚ ਜਿਹੜੇ ਸੰਦੀਪ ਸਿੰਘ ਘੀਚਰ ਪਿੰਡ ਕਟਾਹਰੀ ਤੋਂ ਨੌਜਵਾਨ ਨੇ, ਉਹਨਾਂ ਵੱਲੋਂ ਬਹੁਤ ਵਧੀਆ ਉਪਰਾਲਾ ਚੱਲ ਰਿਹਾ ਪਿੰਡ ਕਟਾਹਰੀ ਵਿਖੇ। ਕਾਫੀ ਦਿਨਾਂ ਤੋਂ ਅਸੀਂ ਦੇਖ ਰਹੇ ਸੀਗੇ ਵੀ ਇਹ ਬੰਦੇ ਬੱਚਿਆਂ ਨੂੰ ਮਿਹਨਤ ਕਰਾ ਰਿਹਾ। ਇਹ ਨੌਜਵਾਨ ਸੰਦੀਪ ਸਿੰਘ ਘੀਚਰ ਜੋ ਆਪ ਕਬੱਡੀ ਦਾ ਖਿਡਾਰੀ ਆ, ਉਹ ਬੱਚਿਆਂ ਨੂੰ ਟ੍ਰੇਨਿੰਗ ਦੇ ਰਿਹਾ ਕਬੱਡੀ ਦੀ ਅਤੇ ਹੋਰ ਵੀ ਕਾਫੀ ਤਰ੍ਹਾਂ ਦੇ ਮਤਲਬ ਐਕਟੀਵਿਟੀ ਬੱਚਿਆਂ ਨੂੰ ਕਰਵਾ ਰਿਹਾ। ਉਹ ਵੀ ਇੱਕ ਪਿੰਡ ਦੀ ਨਹੀਂ, ਕਈ ਪਿੰਡਾਂ ਦੀ, ਕਿਉਂਕਿ ਜਿਵੇਂ ਲਾਪਰਾਂ ਹੋ ਗਿਆ, ਕਟਾਹਰੀ ਹੋ ਗਿਆ, ਭੁੱਟਾ ਹੋ ਗਿਆ, ਇੱਧਰੋਂ ਜਹਾਂਗੀਰ, ਬਿਲਾਸਪੁਰ, ਘਣਕਸਾਂ ਅਤੇ ਰਾੜਾ ਪਿੰਡ, ਤੇ ਇੱਧਰ ਨਾਲ ਕਾਫੀ ਪਿੰਡਾਂ ਦੇ ਬੱਚੇ ਉੱਥੇ ਇਕੱਠੇ ਹੋ ਕੇ ਟ੍ਰੇਨਿੰਗ ਕਰਦਾ। ਉਹ ਨੌਜਵਾਨਾਂ ਨੂੰ ਨਸ਼ਿਆਂ ਤੋਂ ਪਰੇ ਰੱਖ ਕੇ ਰੋਜ਼ ਦੀ ਟ੍ਰੇਨਿੰਗ ਦਿੰਦਾ ਅਤੇ ਬੱਚਿਆਂ ਨੂੰ ਇਸ ਗਰਾਊਂਡ ਨਾਲ ਜੋੜਦਾ। ਅੱਜ ਅਸੀਂ ਉਹਨਾਂ ਦੀ ਇਸੇ ਕੈਂਪ ਜ਼ਰੀਏ ਤੁਹਾਡੇ ਨਾਲ ਕਰਾਵਾਂਗੇ ਗੱਲਬਾਤ ਅਤੇ ਦਿਖਾਵਾਂਗੇ ਐਕਟੀਵਿਟੀ ਕੀ ਕਰਾ ਰਿਹਾ। ਇਹ ਬਹੁਤ ਵਧੀਆ ਉਪਰਾਲਾ ਜਿਹੜਾ ਇਹ ਆਪ ਆਪਣੀ ਜ਼ਿੰਦਗੀ 'ਚੋਂ ਕੀਮਤੀ ਸਮਾਂ ਕੱਢ ਕੇ ਔਰ ਬਿਨਾਂ ਸਵਾਰਥ ਤੋਂ ਕੋਈ, ਕਿਉਂਕਿ ਕੋਈ ਬੱਚੇ ਤੋਂ ਕਿਸੇ ਤੋਂ ਵੀ ਪੈਸਾ ਨਹੀਂ ਲੈਂਦਾ ਟ੍ਰੇਨਿੰਗ ਕਰਾਉਣ ਦਾ, ਕਿਸੇ ਤੋਂ ਵੀ ਇੱਕ ਬਾਹਰੋਂ ਇੱਕ ਰੁਪਈਆ ਵੀ ਨਹੀਂ ਲੈਂਦਾ, ਕਿਉਂਕਿ ਆਪਦੇ ਵੱਲੋਂ ਉਹ ਫ੍ਰੀ ਕਰਾ ਰਿਹਾ, ਨਿਸ਼ਕਾਮ ਸੇਵਾ ਕਰਵਾ ਰਿਹਾ। ਲੋਕਾਂ ਦੇ ਬੱਚਿਆਂ ਨੂੰ ਬਚਾਉਣ ਲਈ ਵੱਡਾ ਉਪਰਾਲਾ ਪੰਜਾਬ 'ਚ ਇਹ ਵੱਖ-ਵੱਖ ਪਿੰਡਾਂ ਵਿੱਚ ਵੀ ਹੋਣਾ ਚਾਹੀਦਾ, ਜਿਵੇਂ ਪਿੰਡ ਕਟਾਹਰੀ ਦੇ ਨੌਜਵਾਨਾਂ ਵੱਲੋਂ ਕਰਾਇਆ ਜਾ ਰਿਹਾ। ਇਹ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੇ ਨਾਂ 'ਤੇ ਜਿਹੜੀ ਅਕੈਡਮੀ ਬਣੀ ਹੋਈ ਆ, ਸੰਤ ਈਸ਼ਰ ਸਿੰਘ ਜੀ ਅਕੈਡਮੀ ਕਟਾਹਰੀ, ਇਹ ਉਹਨਾਂ ਵੱਲੋਂ ਵੱਡਾ ਉਪਰਾਲਾ ਕੀਤਾ ਜਾ ਰਿਹਾ। ਆਓ ਇਹਨਾਂ ਦੀਆਂ ਜਿਹੜੀਆਂ ਐਕਟੀਵਿਟੀਆਂ ਨੇ ਆਪਾਂ ਦਿਖਾਵਾਂਗੇ ਤੁਹਾਨੂੰ ਕੀ ਕੀ ਇੱਥੇ ਬੱਚਿਆਂ ਨੂੰ ਕਰਵਾਇਆ ਜਾ ਰਿਹਾ ਅਤੇ ਬੱਚੇ ਕਿਵੇਂ ਇੱਥੇ ਗਰਾਊਂਡ ਨਾਲ ਜੁੜੇ ਹੋਏ ਨੇ। ਬੱਚੇ ਛੋਟੇ ਤੋਂ ਲੈ ਕੇ ਵੱਡੇ ਬੱਚੇ ਬਹੁਤ ਇੱਥੇ ਜੁੜੇ ਹੋਏ ਨੇ। ਕੀ ਕੀ ਖੁਰਾਕਾਂ ਦੇ ਰਹੇ ਨੇ ਉਹ ਬੱਚਿਆਂ ਨੂੰ, ਬੱਚੇ ਉਹਨਾਂ ਨੂੰ ਕਿੰਨਾ ਪਿਆਰ ਕਰਦੇ ਨੇ ਅਤੇ ਗਰਾਊਂਡ ਨੂੰ ਕਿੰਨਾ ਪਿਆਰ ਕਰਦੇ ਨੇ। ਲੋਕਾਂ ਨਾਲ ਗੱਲਬਾਤ ਕਰਾਵਾਂਗੇ ਵੀ ਲੋਕ ਇਸ ਬਾਰੇ ਕੀ ਆਪਦੇ ਵਿਚਾਰ ਦਿੰਦੇ ਨੇ, ਕਿੱਥੋਂ ਉਹ ਆਪਦੀ ਜਿਹੜੀ ਖੁਰਾਕ ਆ ਕਿੱਥੋਂ ਖੁਰਾਕ ਲੈ ਕੇ ਆਉਂਦੇ ਨੇ, ਕਿੱਦਾਂ ਕਿੱਦਾਂ ਲੋਕ ਸਹਿਯੋਗ ਦਿੰਦੇ ਨੇ ਔਰ ਪਿੰਡ ਦੇ ਲੋਕਾਂ ਦਾ ਕੀ ਇਸ ਬਾਰੇ ਵਿਚਾਰ ਆ। ਅਤੇ ਨਾਲ ਆਪਾਂ ਜਿਹੜੇ ਆਮ ਲੋਕਾਂ ਨੂੰ ਇੱਥੋਂ ਮੈਸੇਜ ਜ਼ਰੂਰ ਦੇਵਾਂਗੇ ਵੀ ਆਪਣੇ ਬੱਚਿਆਂ ਨੂੰ ਹਮੇਸ਼ਾ ਗਰਾਊਂਡ ਨਾਲ ਜੋੜਨ ਲਈ ਜੇ ਕੋਈ ਪਿੰਡ 'ਚ ਵਧੀਆ ਉਪਰਾਲਾ ਕਰਦਾ ਤਾਂ ਉਹਨਾਂ ਦਾ ਸਾਥ ਦੇਣਾ ਚਾਹੀਦਾ। ਬਹੁਤ ਵੱਡਾ ਸਰਦਾਰ ਸੰਦੀਪ ਸਿੰਘ ਘੀਚਰ ਜੋ ਵੱਡਾ ਉਪਰਾਲਾ ਕਰਦਾ ਬਾਈ ਜੀ, ਉਹ ਉਹਦਾ ਜ਼ਰੂਰ ਲੋਕਾਂ ਨੂੰ ਆਪਾਂ ਨੇ ਮੈਸੇਜ ਦੇਣਾ ਵੀ ਸਾਥ ਦਿਓ, ਕਿਉਂਕਿ ਇਹੋ ਜਿਹੇ ਨੌਜਵਾਨਾਂ ਨੂੰ ਅੱਗੇ ਆਉਣਾ ਪੈਣਾ ਜੇ ਅਸੀਂ ਆਪਦੇ ਬੱਚਿਆਂ ਨੂੰ ਨਸ਼ੇ ਤੋਂ ਪਰੇ ਰੱਖਣਾ। ਇਹਦੇ ਵਿੱਚ ਜ਼ਿਕਰ ਕੀਤਾ ਸੀਗਾ ਉਹਨਾਂ ਨੇ ਪਿੰਕੇ ਜਰਗ ਵਾਲੇ ਦਾ। ਉਹ ਕਹਿੰਦੇ ਸਾਨੂੰ ਜਾਗ ਜਿਹੜੀ ਪਿੰਕੇ ਜਰਗ ਵਾਲੇ ਨੇ ਲਾਈ ਆ ਅਤੇ ਉਹ ਜਾਗ ਨਾਲ ਹੀ ਅਸੀਂ ਆਪਦੇ ਪਿੰਡ 'ਚ ਇਹ ਉਪਰਾਲਾ ਸ਼ੁਰੂ ਕੀਤਾ। ਮੈਂ ਇੱਥੇ ਧੰਨਵਾਦ ਕਰਨਾ ਚਾਹੁੰਦਾ ਪਿੰਕੇ ਜਰਗ ਵਾਲੇ ਦਾ। ਬਾਈ ਜੀ ਬਹੁਤ ਵਧੀਆ ਗੱਲ ਆ, ਜੇ ਤੁਸੀਂ ਇੱਕ ਦੀਵਾ ਜਗਾਇਆ ਤਾਂ ਥਾਂ ਥਾਂ ਦੀਵੇ ਹੋਰ ਜਗਣਗੇ। ਜੇ ਤੁਹਾਡੀ ਸੋਚ ਨੇ ਆਪਣੇ ਪਿੰਡ 'ਚ ਨਹੀਂ ਆਪਣੇ ਇਲਾਕੇ 'ਚ ਸ਼ੁਰੂ ਕੀਤਾ ਤਾਂ ਹੋਰ ਵੀ ਤੁਹਾਡੇ ਤੋਂ ਪ੍ਰੇਰਨਾ ਸਰੋਤ ਬਣਨਗੇ ਜਿਹੜੇ ਇਸ ਨੌਜਵਾਨੀ ਨੂੰ ਬਚਾਉਣ ਲਈ, ਜਿੱਥੇ ਪੰਜਾਬ ਸਰਕਾਰ ਅੱਡੀ ਚੋਟੀ ਦਾ ਜ਼ੋਰ ਲਾ ਕੇ ਇਹ ਕੰਮ ਕਰ ਰਹੀ ਆ ਵੀ ਅਸੀਂ ਨਸ਼ਿਆਂ ਤੋਂ ਬੱਚਿਆਂ ਨੂੰ ਬਚਾਈਏ, ਪੁਲਿਸ ਪ੍ਰਸ਼ਾਸਨ ਜ਼ੋਰ ਰਿਹਾ, ਉੱਥੇ ਆਪਣਾ ਵੀ ਫਰਜ਼ ਬਣਦਾ ਵੀ ਆਪਾਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਪਰੇ ਰੱਖ ਕੇ ਇਸ ਗਰਾਊਂਡਾਂ ਨਾਲ ਜੋੜੀਏ, ਤਾਂ ਕਿ ਜਿਹੜੇ ਨਸ਼ੇ ਨਾਲ ਮਾਵਾਂ ਦੇ ਪੁੱਤ ਨੌਜਵਾਨ ਰੋਜ਼ ਤਿਲ ਤਿਲ ਕਰਕੇ ਮਰ ਰਹੇ ਨੇ, ਉਧਰੋਂ ਥੋੜ੍ਹਾ ਛੁਟਕਾਰਾ ਪਾ ਕੇ ਉਹ ਆਪਦੇ ਗਰਾਊਂਡਾਂ ਨਾਲ ਜੁੜ ਜਾਣ। ਸਾਡਾ ਇਹ ਉਪਰਾਲਾ ਤੁਹਾਨੂੰ ਕਿਵੇਂ ਲੱਗਿਆ, ਜ਼ਰੂਰ ਸਾਨੂੰ ਆਪਦੇ ਕਮੈਂਟ ਦੇ ਜ਼ਰੀਏ ਸਾਨੂੰ ਜ਼ਰੂਰ ਮੈਸੇਜ ਦਿਓ, ਕਿਉਂਕਿ ਸਾਡਾ ਲੋਕ ਪੱਖੀ ਚੈਨਲ ਜਿਹੜਾ ਇਹ ਆ, ਇਹ ਲੋਕਾਂ ਦੇ ਪੱਖਾਂ ਦੀ ਉਹੀ ਗੱਲ ਕਰਦਾ, ਕਿਉਂਕਿ ਲੋਕਾਂ ਦੇ ਮੁੱਦੇ ਲੈ ਕੇ ਆਉਂਦਾ ਹਮੇਸ਼ਾ ਹੀ। ਸਾਡਾ ਇਹ ਫਰਜ਼ ਬਣਦਾ ਸਮਾਜ 'ਚ ਅਸੀਂ ਚੰਗੀ ਚੀਜ਼ ਕੋਈ ਐਸੀ ਲੈ ਕੇ ਆਈਏ ਜਿਹੜੀ ਨੌਜਵਾਨਾਂ ਨੂੰ ਨਸ਼ਿਆਂ ਤੋਂ ਪਰੇ ਰੱਖੇ। ਜ਼ਰੂਰ ਬਾਈ ਜੀ ਰਿਪੋਰਟ ਦੇਖ ਕੇ ਸਾਨੂੰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਹਾਲ ਆ ਬਾਈ ਜੀ? ਠੀਕ ਠਾਕ ਹੋ?
ਬਸ ਚੜ੍ਹਦੀ ਕਲਾ ਜੀ।
ਪਹਿਲਾਂ ਤਾਂ ਆਪ ਜੀ ਨੂੰ ਬਹੁਤ ਬਹੁਤ ਵਧਾਈਆਂ, ਤੁਸੀਂ ਜਿਹੜੀ ਇਸ ਸੰਤ ਬਾਬਾ ਈਸਰ ਸਿੰਘ ਜੀ ਦੀ ਫੁਲਵਾੜੀ ਨੂੰ ਸਾਂਭੀ ਫਿਰਦੇ ਹੋ।
ਅਸੀਂ ਜੀ ਬਹੁਤ ਚਿਰਾਂ ਤੋਂ ਕਹਿੰਦੇ ਸੀਗੇ ਵੀ ਜੇ ਬੱਚੇ ਜਦੋਂ ਨਸ਼ਿਆਂ ਨਾਲ ਜੋ ਬੰਦੇ ਮਰ ਰਹੇ ਨੇ ਜਾਂ ਜਵਾਕ ਨਸ਼ਿਆਂ ਤੇ ਕਰ ਰਹੇ ਨੇ, ਅਸੀਂ ਉਹਦੇ ਵਿਰੁੱਧ ਬੀੜਾ ਉਠਾਉਣ ਦੀ ਪੈਂਕੇ ਜਰਗ ਨੇ ਜੋ ਸਾਨੂੰ ਲਾਈ ਆ ਤਾਂ ਜਵਾਕਾਂ ਨੂੰ ਗਰਾਊਂਡਾਂ 'ਚ ਵਾੜਿਆ ਵਾ, ਅਸੀਂ ਉਹਦਾ ਸ਼ੁਕਰ ਅਦਾ ਕਰਦੇ ਹਾਂ ਵੀਰ ਦਾ ਸਾਡੇ ਦਾ ਜੋ ਹਰ ਇੱਕ ਪਿੰਡ ਵਿੱਚ ਜਾ ਰਿਹਾ।
ਮੈਂ ਇੱਥੇ ਜ਼ਰੂਰ ਥੋੜ੍ਹੀ ਜਿਹੀ ਮਿਸਟੇਕ ਹੋ ਗਈ ਸੀ। ਪਿੰਕਾ ਜਰਗ ਵਾਲਾ ਇਲਾਕੇ ਦੀ ਸ਼ਾਨ ਆ, ਲੁਧਿਆਣੇ ਜ਼ਿਲ੍ਹੇ ਦੀ ਸ਼ਾਨ ਨਹੀਂ, ਪੂਰੇ ਪੰਜਾਬ ਦੀ ਉਹ ਸ਼ਾਨ ਆ। ਬਾਈ ਜੀ ਉਹਨਾਂ ਦੇ ਉਹਨਾਂ ਦੇ ਨਾਲ ਜੁੜੇ ਤੇ ਉਹਨਾਂ ਤੋਂ ਪ੍ਰੇਰਿਤ ਹੋ ਕੇ ਇਹਨਾਂ ਨੇ ਇਹ ਕੰਮ ਸ਼ੁਰੂ ਕੀਤਾ। ਬਾਈ ਜੀ, ਕੀ ਨੌਜਵਾਨੀ ਨੂੰ ਜਿਹੜਾ ਆਪਾਂ ਬਚਾਉਣ ਲਈ ਉਪਰਾਲਾ ਵਿੱਢਿਆ ਤੁਸੀਂ, ਕਿੰਨੇ ਪਿੰਡਾਂ ਦੇ ਤੁਹਾਡੇ ਕੋਲ ਜਵਾਕ ਆਉਂਦੇ ਨੇ?
ਮੇਰੇ ਕੋਲ ਜੀ ਘਣਕਸਾਂ ਤੋਂ ਚੌਦਾਂ ਜਵਾਕ ਆ ਰਹੇ ਨੇ, ਬਿਲਾਸਪੁਰ ਤੋਂ ਚੌਦਾਂ ਜਵਾਕ ਆ ਰਹੇ ਨੇ, ਜਹਾਂਗੀਰ ਤੋਂ ਇੱਕ ਬੱਚਾ ਵਾ, ਬਿਲਾਸ ਲਾਪਰਾਂ ਤੋਂ ਪੰਜ ਜਵਾ- ਜਵਾਕ ਨੇ ਜੀ, ਕਟਾਰੀ ਤੋਂ ਚਾਲੀ ਨੇ, ਭੁੱਟੇ ਤੋਂ ਦੋ ਨੇ ਜੀ।
ਕਿੰਨੇ ਪਿੰਡ ਨੇ ਤਕਰੀਬਨ?
ਤਕਰੀਬਨ ਛੇ ਸੱਤ ਪਿੰਡਾਂ ਤੋਂ ਜਵਾਕ ਆ ਰਹੇ ਨੇ ਜੀ।
ਛੇ ਸੱਤ ਪਿੰਡਾਂ ਤੋਂ। ਤੁਹਾਨੂੰ ਸੰਯੋਗ ਦੀ ਵੀ, ਪੈਸੇ ਦੀ ਵੀ ਲੋੜ ਆ, ਸੰਯੋਗ ਦੀ ਵੀ ਲੋੜ ਆ। ਕਿੰਨਾ ਕੁ ਲੋਕ ਸੰਯੋਗ?
ਸਾਡੇ ਬਹੁਤ ਸਹਿਯੋਗ ਆ ਸਾਡੇ ਪਿੰਡ ਵੀ ਨਹੀਂ, ਸਾਡੇ ਇਲਾਕੇ ਵੀ ਨਹੀਂ, ਸਾਡੇ ਆਲੇ ਦੁਆਲੇ ਸਾਰੇ ਸਰਪੰਚ, ਘਣਕਸਾਂ ਤੋਂ ਹਰਵਿੰਦਰ ਸਿੰਘ ਜੀ, ਕਟਾਰੀ ਤੋਂ ਦੀਪ ਸਿੰਘ ਪੰਨੂ, ਜੱਸੀ ਸਰਪੰਚ ਧਰੋਕੀ ਤੋਂ, ਲਾਪਰਾ ਤੋਂ ਕਾਲਾ ਸਰਪੰਚ, ਬਿਲਾਸਪੁਰ ਤੋਂ ਸਰਪੰਚ ਸਾਡਾ ਬਹੁਤ ਸਹਿਯੋਗ ਦੇ ਰਹੇ ਨੇ।
ਜਿਹੜੇ ਬਾਈ ਜੀ ਬੱਚਿਆਂ ਨੂੰ ਆਪਾਂ ਡਾਈਟ ਦਿੰਦੇ ਆ, ਇਹਨਾਂ ਦੀ ਕੀ ਪੋਜੀਸ਼ਨ ਆ? ਇਹਨਾਂ ਨੂੰ ਆਪਾਂ ਕਿੰਨੇ ਵਜੇ ਤੋਰਦੇ ਆ ਤੇ ਕਿੰਨੇ ਕੀ ਕੀ ਰੁਟੀਨਾਂ ਨੇ ਤੁਹਾਡੀ?
ਇਹਨਾਂ ਦਾ ਜੀ ਆਪਾਂ ਸਵਾ ਪੰਜ ਵਜੇ ਸਕੂਲ ਦੇ ਵਿੱਚ ਆਉਣੇ ਆ ਤੇ ਇਹਨਾਂ ਨੂੰ ਫਿਰ ਪਹਿਲਾਂ ਭਜਾਉਣੇ ਆ, ਪੰਜ ਸੱਤ ਗੇੜੇ ਲਵਾ ਕੇ, ਉਸ ਤੋਂ ਬਾਅਦ ਸੂਬੇਦਾਰ ਜੀ ਕੈਪਟਨ ਸਾਹਿਬ ਆਉਂਦੇ ਨੇ, ਉਸ ਤੋਂ ਬਾਅਦ ਪੌਣਾ ਘੰਟਾ ਇਹ ਲੈਂਦੇ ਨੇ, ਉਸ ਤੋਂ ਬਾਅਦ ਮੈਂ ਕੌਡੀ ਦੀ ਟ੍ਰੇਨਿੰਗ ਦਿੰਦਾ ਜੀ।
ਇਹਦੇ ਨਾਲ ਨਾਲ ਤੁਸੀਂ ਕਿੰਨੇ ਕਿਲੋਮੀਟਰ ਡੇਲੀ ਦਾ ਇਹਨਾਂ ਨੂੰ ਭਜਾ ਲੈਂਦੇ ਹੋ ਬੱਚਿਆਂ ਨੂੰ, ਛੋਟੇ ਛੋਟੇ ਵੀ ਦੇ ਨਾਲ? ਤਕਰੀਬਨ
ਦੋ ਕਿਲੋਮੀਟਰ ਡੇਲੀ ਹੋ ਜਾਂਦਾ ਜੀ ਇਹਨਾਂ ਦਾ।
ਇਹਨਾਂ ਦੇ ਮਾਂ-ਬਾਪ ਕੀ ਕਹਿੰਦੇ ਨੇ ਤੁਹਾਨੂੰ?
ਇਹਨਾਂ ਦੇ ਮਾਂ-ਬਾਪ ਜੀ ਬਹੁਤ ਸ਼ੁਕਰ ਅਦਾ ਕਰਦੇ ਨੇ, ਜੋ ਵੀ ਸੰਦੀਪ ਸਿੰਘ ਘੀਚਰ ਸਾਹਿਬ ਤੁਸੀਂ ਕੀਤਾ, ਇਹ ਇਹ ਕਿਸੇ ਤੋਂ ਹੋਇਆ ਨਹੀਂ, ਤੁਸੀਂ ਵਧੀਆ ਬੀੜਾ ਉਠਾਇਆ, ਨਸ਼ੇ ਤੋਂ ਸਾਡੇ ਬੱਚੇ ਬਚ ਜਾਣਗੇ, ਸ- ਜਵਾਨੀ ਪੰਜਾਬ ਦੀ ਨੂੰ ਆਪਾਂ ਬਚਾਉਣ ਲਈ ਇਹ ਕੰਮ ਕੀਤਾ ਜੀ।
ਤੁਹਾਨੂੰ ਜੇ ਕੋਈ ਪੈਸੇ ਦੀ ਲੋੜ ਪੈਂਦੀ ਆ ਜਾਂ ਕਿਸੇ ਚੀਜ਼ ਦੀ ਲੋੜ ਪੈਂਦੀ ਆ, ਉਹ ਤੁਹਾਨੂੰ ਕਿੱਥੋਂ ਤੇ ਕਿਵੇਂ ਸੰਗਤ ਦਿੰਦੀ ਆ ਤੁਹਾਨੂੰ?
ਸਾਡੇ ਬਾਹਰਲੇ ਬੰਦੇ ਜੀ, ਜੱਗਾ ਲੱਲੀਆਂ ਸਾਨੂੰ ਸਹਿਯੋਗ ਪੂਰਾ ਦਿਆ, ਉਹਨੇ ਦਸ ਹਜ਼ਾਰ ਰੁਪਏ ਭੇਜਣਾ। ਇੱਕ ਮੋਹਣਾ ਜੀ ਕਟਾਰੀ ਪੈਰਸ ਤੋਂ, ਉਹਨਾਂ ਨੇ ਵੀ ਦਸ ਹਜ਼ਾਰ ਰੁਪਏ ਭੇਜਣਾ। ਸਾਡੇ ਜਿੰਨੇ ਕਟਾਰੀ ਪਿੰਡ ਦੇ ਫੌਜੀ ਨੌਜਵਾਨ ਨੇ, ਉਹ ਮੇਰੀ ਪੂਰੀ ਮਦਦ ਕਰ ਰਹੇ ਨੇ। ਜਿੰਨੇ ਪੁਲਿਸ ਵਾਲੇ ਨੇ ਸਾਡੇ ਪਿੰਡ ਤੋਂ, ਕਟਾਰੀ ਪੁਲਿਸ ਨੇ, ਉਹ ਵੀ ਸਾਡੀ ਪੂਰੀ ਮਦਦ ਕਰ ਰਹੇ ਨੇ। ਸਾਡੇ ਪਿੰਡ ਦਾ ਸਰਪੰਚ ਵੀ ਸਾਡੀ ਬਹੁਤ ਮਗਰ- ਮਦਦ ਕਰ ਰਿਹਾ। ਸਾਰੀ ਪੰਚਾਇਤ ਹੀ, ਹੈਪੀ ਪੰਨੂ ਸਾਹਿਬ ਸਾਡੀ ਫੁੱਲ ਮਦਦ ਕਰ ਰਹੇ ਨੇ। ਜਿਹੜੀ ਕਹਿੰਦੇ ਚੀਜ਼ ਦੀ ਲੋੜ ਆ, ਲੱਖਾ ਗਰੇਵਾਲ ਜੋ ਖਜ਼ਾਨੇ 'ਚ ਲੱਗਿਆ ਹੈ ਜੀ ਮੁੰਡਾ, ਸੰਦੀਪ ਪੰਨੂ ਕਟਾਰੀ ਤੋਂ, ਲਾਲੀ ਕਟਾਰੀ, ਜੱਸੀ ਵੀਰ ਕਟਾਰੀ ਸਾਡੀ ਬਹੁਤ ਜ਼ਿਆਦਾ ਮਦਦ ਕਰ ਰਹੇ ਨੇ ਜੀ।
ਕੋਈ ਵਿਰੋਧ ਤਾਂ ਨਹੀਂ ਕਰ ਰਿਹਾ?
ਕੋਈ ਨਹੀਂ ਜੀ ਵਿਰੋਧ ਕਰ ਰਿਹਾ, ਅੱਜ ਤੱਕ ਹਾਲੇ ਤਾਂ ਕੋਈ ਵਿਰੋਧ ਦਾ ਉੱਠਿਆ ਨਹੀਂ। ਜੇ ਕੋਈ ਉੱਠੂ, ਤੁਹਾਨੂੰ ਜ਼ਰੂਰ ਦੱਸਾਂਗੇ ਜੀ।
ਬਾਈ ਜੀ, ਮੈਂ ਇੱਥੇ ਜ਼ਰੂਰ ਦੱਸ ਦੇਣਾ ਵੀ ਜਿਹੜਾ ਜ਼ਿੰਦਗੀ ਚੋਂ ਆਪਦੀ ਕੀਮਤੀ ਟਾਈਮ ਛੱਡ ਕੇ ਸੰਦੀਪ ਸਿੰਘ ਘੀਚਰ ਬਾਈ ਜੀ ਇੱਕ ਗੁਰਸਿੱਖ ਨੇ, ਆਪ ਬੱਚੇ ਬਹੁਤ ਚਿਰਾਂ ਤੋਂ ਹਨਾ ਕਬੱਡੀ ਦੇ ਨਾਲ ਪਿਆਰ ਸੀਗਾ, ਤੇ ਸਭ ਤੋਂ ਵੱਡੀ ਗੱਲ ਆ ਜਿਹੜੀ ਸਮੇਂ ਦੀ ਲੋੜ ਸੀ ਅੱਜ ਨਸ਼ਿਆਂ ਤੋਂ ਬਚਾਉਣਾ ਬੱਚਿਆਂ ਨੂੰ, ਉਹ ਨਸ਼ਿਆਂ ਤੋਂ ਬਚਾਉਣ ਲਈ ਇਸੇ ਤਰ੍ਹਾਂ ਦਾ ਪਿੰਡ ਪਿੰਡ ਉਪਰਾਲਾ ਹੋਣਾ ਪਊਗਾ, ਤਾਂ ਸਾਡੇ ਬੱਚੇ ਨਸ਼ਿਆਂ ਤੋਂ ਪਰੇ ਹੋਣਗੇ, ਤਾਂ ਨਸ਼ਿਆਂ ਤੋਂ ਛੱਡਣਗੇ, ਕਿਉਂਕਿ ਜਦੋਂ ਨਸ਼ਿਆਂ ਤੋਂ ਇਹ ਪਰੇ ਹੋਣਗੇ ਤਾਂ ਹੀ ਇਹਨਾਂ ਦਾ ਦਿਮਾਗ ਇੱਧਰ ਲੱਗੂਗਾ। ਤੁਹਾਨੂੰ ਸਭ ਤੋਂ ਵੱਧ ਸਹਿਯੋਗ ਕਿਸ ਇਨਸਾਨ ਦਾ?
ਸਭ ਤੋਂ ਵੱਧ ਸਹਿਯੋਗ ਜੀ ਮੈਨੂੰ ਜਸਵੀਰ ਸਿੰਘ ਜੱਸੀ ਨੇ ਪਹਿਲਾਂ ਮੈਨੂੰ ਪ੍ਰੇਰਿਤ ਕੀਤਾ ਸੀ ਇੱਧਰ ਕਬੱਡੀ ਲਈ ਜੀ। ਸਾਨੂੰ ਸਾਈਕਲਾਂ ਤੇ ਕਬੱਡੀ ਸਾਡੇ ਵੀਰ ਜੀ ਨੇ ਖੜਾਈ ਆ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੋ ਸਾਨੂੰ ਇਹ ਕਬੱਡੀ ਦੀ ਲਾਈਨ ਵਿੱਚ ਲੈ ਕੇ ਆਏ ਨੇ। ਉਸ ਤੋਂ ਬਾਅਦ ਘਲੋਪੀ ਵਾਲੇ ਨਟ ਗੁਰੀ ਜੀ, ਜਿਨ੍ਹਾਂ ਨੇ ਮੈਨੂੰ ਬਰੀਕੀਆਂ ਦੱਸ ਕੇ ਕਬੱਡੀ ਬਾਰੇ ਸਾਨੂੰ ਲੋਕਾਂ ਦੇ ਰੂਬਰੂ ਕੀਤਾ, ਵਧੀਆ ਬਣਾਇਆ ਤੇ ਖੁਰਾਕ ਬਾਰੇ ਖਾਣ ਦਾ ਤਰੀਕਾ ਦੱਸਿਆ।
ਜਿਹੜਾ ਤੁਸੀਂ ਹੁਣ ਇਸ ਟਾਈਮ ਆਪਦਾ, ਮੈਂ ਤੁਹਾਨੂੰ ਕਹਿੰਦਾ ਵੀ ਇਹ ਜਿਹੜਾ ਤੁਹਾਡਾ ਚੱਲਦਾ ਬਿਲਕੁਲ ਇੱਕ ਇਹ ਫੌਜ ਦੀ ਟ੍ਰੇਨਿੰਗ ਵਾਂਗੂ ਇਹ ਚੱਲਦਾ ਬਾਈ ਜੀ, ਇਹਦੇ ਵਿੱਚ ਸਮਾਂ ਤੁਸੀਂ ਬਹੁਤ ਔਖਾ ਕੱਢਦੇ ਹੋਵੋਗੇ। ਕੋਈ ਤੁਹਾਨੂੰ ਘਰੇ ਤਾਂ ਨਹੀਂ ਕੋਈ ਕਹਿੰਦਾ ਕੋਈ ਸਮੇਂ ਬਾਰੇ?
ਨਹੀਂ, ਸਾਨੂੰ ਘਰੇ ਕੋਈ ਨਹੀਂ ਕੁਛ ਕਹਿ ਰਿਹਾ ਜੀ। ਮੈਂ ਬਾਰਾਂ ਵਜੇ ਤੱਕ ਤਾਂ ਰੇੜਾ ਚਲਾਉਣਾ ਜੀ ਆਪਦਾ। ਜਦੋਂ ਮੇਰਾ ਹਜ਼ਾਰ ਕੁ ਰੁਪਈਆ ਜਾਂ ਅੱਠ ਸੌ ਬਣ ਜਾਂਦਾ, ਉਸ ਤੋਂ ਬਾਅਦ ਮੈਂ ਘਰੇ ਆ ਕੇ ਸੌਂਦਾ ਵਾਂ ਜੀ ਦੋ ਘੰਟੇ। ਸਵੇਰੇ ਮੈਂ ਦੋ ਵਜੇ ਉੱਠਦਾ ਡੇਲੀ। ਪਹਿਲਾਂ ਮੈਂ ਗੁਰਦੁਆਰਾ ਸਾਹਿਬ ਜਾਂਦਾ ਨਹਾ ਧੋ ਕੇ, ਫਿਰ ਮੈਂ ਜਿੰਨਾ ਕੁ ਹੁੰਦਾ ਪਾਠ ਪੂਜਾ ਕਰਦਾ ਆਪਦੀ। ਉਸ ਤੋਂ ਬਾਅਦ ਮੈਂ ਫਿਰ ਪੰਜ ਵਜੇ ਭੱਜਣ ਭੱਜਣ ਵੀ ਜਾਂਦਾ ਜੀ। ਸੰਦੀਪ ਪੰਨੂ ਨਾਲ ਹੁੰਦਾ, ਲਾਲੀ ਬਾਈ ਨਾਲ ਹੁੰਦਾ ਤੇ ਆਤਮਾ ਸਿੰਘ ਨਾਲ ਹੁੰਦੇ ਨੇ, ਪੰਜ ਚਾਰ ਬੱਚੇ ਵੀ ਨਾਲ ਹੁੰਦੇ ਨੇ ਜੀ। ਸਵੇਰੇ ਅਸੀਂ ਪ੍ਰੈਕਟਿਸ ਇੱਕ ਘੰਟਾ ਕਰਦੇ।
ਬਾਈ ਜੀ, ਕਿਹੜਾ ਰੇੜਾ ਚਲਾਉਂਦੇ ਹੋ ਤੁਸੀਂ?
ਮੋਟਰਸਾਈਕਲ ਵਾਲਾ ਰੇੜਾ ਚਲਾਉਣਾ ਜੀ ਮੈਂ।
ਕਿਆ ਬਾਤ ਆ ਬਾਈ ਜੀ, ਨੋਟ ਕਰਿਓ ਗੱਲ। ਜਿਹੜੇ ਸੱਜਣ ਕਹਿੰਦੇ ਨਾ ਵੀ ਇਹ ਰੇੜੇ ਬੰਦ ਹੋਣੇ ਚਾਹੀਦੇ ਨੇ, ਉਹ ਸੱਜਣੋਂ ਇਹੋ ਜਿਹੇ ਇਨਸਾਨਾਂ ਦੀ ਹਮੇਸ਼ਾ ਇੱਕ ਯਾਦਗਾਰ ਰੱਖਿਆ ਕਰੋ ਪਲ 'ਚ। ਉਹ ਇੱਕ ਰੇੜੇ ਨਾਲ ਇੱਕ ਆਪਦਾ ਪਰਿਵਾਰ ਨਹੀਂ ਚਾਲ ਚਲਾਉਂਦਾ ਆ, ਇੰਨੇ ਬੱਚਿਆਂ ਨੂੰ ਨਾਲ ਸਾਰੇ ਬੱਚਿਆਂ ਨੂੰ ਗਾਈਡੈਂਸ ਕਰਦਾ ਇੱਕ ਰੇੜਾ ਇਹਦਾ। ਮੈਂ ਇੱਥੇ ਸਰਕਾਰ ਦੇ ਨੁਮਾਇੰਦਿਆਂ ਨੂੰ ਵੀ ਦੱਸ ਦੇਣਾ ਚਾਹੁੰਦਾ, ਮੈਂ ਮੇਰੇ ਕੈਮਰਾਮੈਨ ਨੂੰ ਕਹੂੰਗਾ ਮੇਰੇ ਸਾਹਮਣੇ ਮੇਰੇ ਕੰਨੀ ਧਿਆਨ ਕਰ, ਕਿਉਂਕਿ ਬਾਈ ਜੀ ਤੁਸੀਂ ਇੱਕ ਸਰਕਾਰੀ ਟੀਚਰ ਤਾਂ ਰੱਖ ਸਕਦੇ ਹੋ, ਪਰ ਆਪਦੀ ਜ਼ਿੰਦਗੀ ਚੋਂ ਦਸਾਂ ਨੌਹਾਂ ਦੀ ਕਿਰਤ ਕਮਾਈ ਚੋਂ ਜਿਹੜਾ ਇਨਸਾਨ ਆਪਦਾ ਸਮਾਂ ਕੱਢ ਕੇ, ਅੱਜ ਦੇ ਟਾਈਮ 'ਚ ਸਮਾਂ ਕੱਢ ਕੇ ਜਿਹੜਾ ਇੱਕ ਫ੍ਰੀ ਬੈਠਾ ਨਾ, ਉਹ ਵੀ ਕਹਿੰਦਾ ਮੇਰੇ ਕੋਲ ਟਾਈਮ ਨਹੀਂ। ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਦਿਲ ਦੀਆਂ ਗਹਿਰਾਈਆਂ ਚੋਂ। ਚੈਨਲ ਤੁਹਾਡੇ ਹਮੇਸ਼ਾ ਹੀ ਧੰਨਵਾਦੀ ਰਹੂਗਾ। ਤੁਹਾਡੇ ਵਰਗੇ ਸੱਜਣਾ ਨੂੰ ਅੱਜ ਸਾਡੇ ਪੰਜਾਬ ਨੂੰ ਨਹੀਂ, ਪੂਰੇ ਹਿੰਦੁਸਤਾਨ ਨੂੰ ਲੋੜ ਆ, ਜਿਹੜੇ ਇੱਦਾਂ ਦੇ ਕੰਮ ਕਰਦੇ ਨੇ। ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ? ਅੱਜ ਨੌਜਵਾਨੀ ਨੂੰ ਨਸ਼ਿਆਂ ਚੋਂ ਬਾਹਰ ਕੱਢਣ ਲਈ ਲੋਕ ਉਪਰਾਲਾ ਕਰ ਰਹੇ ਨੇ, ਕੀ ਕਹੋਗੇ ਤੁਸੀਂ?
ਮੈਂ ਮੇਰੇ ਬਚਪਨ ਤੋਂ ਹੀ, ਸਟਾਰਟ ਤੋਂ ਹੀ ਮੇਰਾ ਲਗਨ ਸੀ। ਪਹਿਲਾਂ ਕਬੱਡੀ ਖੇਡਦੇ ਸੀ ਸਕੂਲ ਦੇ ਵਿੱਚ। ਜਿਸ ਦਿਨ ਮੈਂ ਭਰਤੀ ਹੋ ਗਿਆ, ਉਸ ਦਿਨ ਤੋਂ ਹੀ ਮੇਰੇ ਸਕੂਲ ਦੀ ਲਗਨ ਮੈਨੂੰ ਬਹੁਤ ਵਧੀਆ ਲੱਗਿਆ, ਕਿਉਂਕਿ ਮੈਂ ਜਦੋਂ ਵੀ ਪੈਨਸ਼ਨ ਆਵਾਂ, ਮੈਨੂੰ ਪਿੰਡ ਦੇ ਵਿੱਚ ਨਸ਼ਿਆਂ ਤੋਂ ਬਚਾਉਣ ਲਈ ਕੁਛ ਨਾ ਕੁਛ ਉਪਰਾਲਾ ਕਰ ਸਕਾਂ। ਅਸੀਂ ਇਸ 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 ਕਬੱਡੀ ਅਕੈਡਮੀ ਚਲਾਉਣ ਦਾ ਮਤਲਬ ਇਹ ਹੈ ਕਿ ਬੱਚਿਆਂ ਨੂੰ ਲਗਨ ਲਗਾਉਣ ਵਾਸਤੇ ਕਬੱਡੀ ਬਾਰੇ ਔਰ ਨਸ਼ਿਆਂ ਤੋਂ ਬਚਾਉਣ ਵਾਸਤੇ ਇਸ ਲਈ ਉਪਰਾਲਾ ਕੀਤਾ।
ਧੰਨਵਾਦ ਬਾਈ ਜੀ। ਬਾਈ ਜੀ ਉਹਨਾਂ ਦਾ ਇਹੀ ਕਹਿਣਾ ਸੀਗਾ ਵੀ ਜਿਹੜਾ ਅਸੀਂ ਆਉਂਦੇ, ਜਦੋਂ ਅਸੀਂ ਫੌਜ ਚੋਂ ਰਿਟਾਇਰਮੈਂਟ ਹੋਣ ਤੋਂ ਪਹਿਲਾਂ ਅਸੀਂ ਸੋਚਿਆ ਸੀ ਨਾ ਵੀ ਅਸੀਂ ਜਾਵਾਂਗੇ ਆਪਦੇ ਪਿੰਡ, ਆਪਦੇ ਪਿੰਡ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਵਾਂਗੇ, ਅਕੈਡਮੀ ਖੋਲਾਂਗੇ, ਕੁਛ ਉਹਨਾਂ ਦੇ ਮਨ ਦੇ ਜੋ ਬਲਬਲੇ ਸੀ ਉਹਨਾਂ ਨੇ ਪੂਰੇ ਕੀਤੇ ਨੇ। ਤੁਸੀਂ ਅੱਜ ਗਰਾਊਂਡ 'ਚ ਕਿਵੇਂ ਫਿਰਦੇ?
ਅੱਜ ਮੇਰਾ ਪੋਤਾ ਮੈਨੂੰ ਕਹਿੰਦਾ ਮਿੱਟੀ ਵਾਲੇ ਗਰਾਊਂਡ ਚੱਲਣਾ, ਮੈਂ ਕਿਹਾ ਚੱਲ ਆਇਆ। ਅੱਜ ਦੇਖ ਕੇ ਮਨ ਬਹੁਤ ਖੁਸ਼ ਹੋਇਆ। ਸਾਡਾ ਭਤੀਜ ਟੀਚਰ ਸਾਹਿਬ ਜੋ ਆਪ ਵੀ ਕਬੱਡੀ ਦੇ ਬਹੁਤ ਵਧੀਆ ਪਲੇਅਰ ਰਹੇ ਨੇ, ਅਸੀਂ ਪਹਿਲਾਂ ਤੋਂ ਵੀ ਇਹਨੂੰ ਪ੍ਰੇਰਿਤ ਕਰਦੇ ਰਹੇ ਹਾਂ ਵੀ ਇਹ ਲਗਨ ਦੇ ਲਾਗੀ ਲੱਗਿਆ ਰਹੇ। ਜਿੱਥੇ ਵੀ ਇਹਦਾ ਮੈਚ ਹੁੰਦੇ ਸੀ ਅਸੀਂ ਜਾਂਦੇ ਹੀ ਬੜੀ ਹੌਸਲਾ ਅਫਜ਼ਾਈ ਕਰਦੇ ਰਹੇ ਹਾਂ। ਉਹਨਾਂ ਬੱਚਿਆਂ ਦੇ ਕਰਕੇ ਮੈਂ ਅੱਜ ਆਇਆ। ਅੱਜ ਮਨ ਖੁਸ਼ ਹੋ ਗਿਆ ਕਿ ਸਾਡੇ ਜਾਗ ਲੱਗ ਗਿਆ ਪਨੀਰੀ ਨੂੰ, ਇਹ ਕਿਸੇ ਨਾ ਕਿਸੇ ਦਿਨ ਪਿੰਡ ਦਾ ਨਾਮ ਰੋਸ਼ਨ ਕਰਨਗੇ।
ਕਿਹੜੇ ਬੱਚੇ ਨੇ ਤੁਹਾਡੇ ਬੁਲਾਇਓ? ਇੱਕ ਵੀਰ
ਚਾਹਤ ਵੀ
ਚਾਹਤ ਵੀ।
ਚਾਹਤ ਵੀਰ, ਤੂੰ ਕੀ ਖੇਡਦਾ ਹੁੰਦਾ ਉਰੇ?
ਉਰੇ।
ਹਾਂ, ਕਬੱਡੀ ਖੇਡਦਾ ਜਾਂ ਕੀ ਖੇਡਦਾ ਤੂੰ?
ਕ੍ਰਿਕਟ।
ਕ੍ਰਿਕਟ ਵੀ ਖੇਡਦਾ, ਦੌੜ ਵੀ ਲਾਉਂਦਾ ਹੁੰਦਾ।
ਦੌੜ ਦੌੜ ਵੀ ਲਾਉਂਦਾ।
ਕਿਵੇਂ ਲੱਗਦਾ ਤੈਨੂੰ ਗਰਾਊਂਡ 'ਚ ਆਉਣਾ?
ਵਧੀਆ।
ਵਧੀਆ ਲੱਗਦਾ? ਤੇ ਫਿਰ ਤੂੰ ਗਰਾਊਂਡ 'ਚ ਆ ਕੇ ਸਾਰਿਆਂ ਨਾਲ ਖੇਡਦਾ, ਡੇਲੀ ਆਉਣਾ? ਕਦੇ ਨਾਨਕੇ ਜਾਣ ਦਾ ਤਾਂ ਨਹੀਂ ਸ਼ੌਂਕ ਜਾਗਿਆ? ਬਾਈ ਜੀ ਨੋਟ ਰੱਖਿਓ, ਇੱਥੇ ਬੱਚਿਆਂ ਦੇ ਜਿਹੜੇ ਸ਼ੌਂਕ ਨਾਨਕੇ ਜਾਣ ਨਾਨਕੇ ਜਾਣ ਦੇ ਸ਼ੌਂਕ ਨੇ, ਉਹ ਵੀ ਇਹਨਾਂ ਨੇ ਛੱਡੇ ਹੋਏ ਨੇ ਕਿਉਂਕਿ ਗਰਾਊਂਡ ਨਾਲ ਜੁੜੇ ਹੋਏ ਨੇ। ਧੰਨਵਾਦ ਬਾਈ ਜੀ ਤੁਹਾਡਾ। ਤੁਸੀਂ ਆਪਦੇ ਪੋਤੇ ਨੂੰ ਲੈ ਕੇ ਆਏ। ਕੀ ਖੇਡਦਾ ਤੂੰ ਬੱਚੇ?
ਪਹਿਲਾ ਮੈਚ ਖੇਲੂੰਗਾ, ਚਾਹੇ ਜਿੰਨੇ ਮਰਜ਼ੀ ਸਕੂਲ 'ਚ ਖੇਡਦੇ।
ਵਾਲੀਬਾਲ ਖੇਡਦਾ? ਕਿਹੜੇ ਕਿੱਥੇ ਖੇਡਦੇ ਹੋ? ਕਿਹੜੇ ਸਕੂਲ 'ਚ?
ਬੱਚਾ
ਵਿਕਟੋਰੀਆ ਪਬਲਿਕ।
ਅੱਛਾ, ਉਹ ਲਹਿਰੇ ਵਾਲੇ ਚ। ਬਹੁਤ ਵਧੀਆ ਗੱਲ ਆ ਬਾਈ ਜੀ, ਤੁਹਾਡਾ ਧੰਨਵਾਦ। ਤੁਹਾਡੇ ਪਿੰਡ 'ਚ ਕਿੱਦਾਂ ਦਾ ਲੱਗਦਾ ਇਹ ਮਾਹੌਲ?
ਬਹੁਤ ਵਧੀਆ ਜੀ, ਸਾਨੂੰ ਖੁਸ਼ੀ ਹੁੰਦੀ ਆ ਜਦ ਛੋਟੇ ਛੋਟੇ ਬੱਚੇ ਆਪਣੇ ਏਰੀਏ ਚੋਂ, ਆਲੇ ਦੁਆਲੇ ਇਲਾਕੇ ਚੋਂ ਇਕੱਠੇ ਹੋ ਕੇ ਆਉਂਦੇ ਆ, ਸਾਨੂੰ ਬਹੁਤ ਖੁਸ਼ੀ ਹੁੰਦੀ ਆ ਜੀ।
ਬਾਈ ਜੀ, ਜਦੋਂ ਤੁਸੀਂ ਖੇਡਣ ਜਾਂਦੇ ਸੀ, ਤੁਸੀਂ ਸਾਈਕਲਾਂ ਤੇ ਜਾਂਦੇ ਸੀਗੇ, ਕਈ ਵਾਰ ਤਾਂ ਪੈਂਚਰ ਲਵਾਉਣ ਨੂੰ ਪੈਸੇ ਵੀ ਨਹੀਂ ਸੀ ਹੁੰਦੇ, ਐਂਟਰੀ ਭਰਨ ਨੂੰ ਵੀ ਨਹੀਂ ਪੈਸੇ ਹੁੰਦੇ ਸੀ।
ਬਿਲਕੁਲ ਜੀ, ਬਿਲਕੁਲ।
ਉਹ ਅੱਜ ਦੇ ਯਾਰ ਉਸ ਟਾਈਮ 'ਚ ਕਿੰਨਾ ਕੁ ਫਰਕ ਸਮਝਦੇ ਹੋ?
ਬਹੁਤ ਜ਼ਿਆਦਾ ਫਰਕ ਆ ਜੀ। ਪਹਿਲਾਂ ਤਾਂ ਬਹੁਤ ਜਾਣੀ ਗਰੀਬੀ 'ਚ ਕੱਟਿਆ ਟਾਈਮ, ਅਤੇ ਕਈ ਵਾਰ ਪੈਸੇ ਨਹੀਂ ਹੁੰਦੇ ਸੀ, ਸਾਈਕਲਾਂ 'ਤੇ ਜਾਂਦੇ ਹੁੰਦੇ ਸੀਗੇ ਬਹੁਤ ਦੂਰ ਦੂਰ ਤੱਕ, ਮਾਣਕੀ ਭਗੌਰ, ਸਮਰਾਲਾ, ਇੱਧਰ ਆਪਣੇ ਮੁੰਡੀਆਂ, ਜਮਾਲਪੁਰ ਮੁੰਡੀਆਂ, ਬਹੁਤ ਦੂਰ ਦੂਰ ਜਾਂਦੇ ਰਹੇ ਹਾਂ ਸਾਈਕਲਾਂ 'ਤੇ।
ਕਿੰਨਾ ਕੁ ਮਾਣ ਕਰਦੇ ਹੋ ਆਪਦੇ ਚੇਲੇ ਤੇ?
ਬਹੁਤ ਮਾਣ ਹੋਇਆ ਜੀ, ਸਾਨੂੰ ਬਹੁਤ ਖੁਸ਼ੀ ਹੋਈ ਹੈ ਜੀ। ਸਾਡਾ ਚੇਲਾ ਅੱਜ ਕੱਲ੍ਹ ਬੁਲੰਦੀਆਂ ਛੂਹ ਰਿਹਾ, ਬੱਚਿਆਂ ਨੂੰ ਟ੍ਰੇਨਿੰਗ ਦੇ ਰਿਹਾ ਕਬੱਡੀ ਦੀ, ਤੇ ਇਹਨਾਂ ਚੋਂ ਬਹੁਤ ਜਣਿਆਂ ਨੇ ਭਰਤੀ ਵੀ ਹੋ ਜਾਣਾ, ਮੈਨੂੰ ਪਤਾ ਹੈ, ਕਿਉਂਕਿ ਜ਼ਿਆਦਾ ਮਿਹਨਤ ਹੋ ਰਹੀ ਆ, ਬਹੁਤ ਜ਼ਿਆਦਾ ਮਿਹਨਤ ਕਰਾ ਰਹੇ ਨੇ।
ਬਿਲਕੁਲ ਬਾਈ ਜੀ, ਜੇ ਇੱਥੇ ਸਾਡੇ ਇਸੇ ਕੰਮ 'ਚ ਨਾ ਕੁਝ ਬੱਚੇ ਸਰਕਾਰੀ ਜੋਬਾਂ ਤੇ ਨਿਕਲ ਜਾਣ, ਕੋਈ ਭਰਤੀ ਦੇਖ ਲਏ ਪੁਲਿਸ ਦੀ, ਕੋਈ ਕਾਹੇ ਦੀ, ਕਿਉਂਕਿ ਮੈਂ ਤੁਹਾਡੇ ਨਾਲ ਇੱਕ ਭਾਸ਼ਣ ਜ਼ਰੂਰ ਕਰਾਉਣਾ ਵੀ ਮੈਂ ਜਿਹੜੇ ਕੋਈ ਪੁ- ਪੁਲਿਸ ਮੁਲਾਜ਼ਮ ਹੋਣਗੇ ਵੱਡੇ, ਮੈਂ ਉਹ ਛੇਤੀ ਕੀਤੇ ਤੁਹਾਡੀ ਹੈ ਨਾ ਅਕੈਡਮੀ ਆ ਦਿਖਾਊਂਗਾ ਸਾਰੀ ਚੱਲਦੀ, ਤੇ ਇਹ ਮੇਰਾ ਵਾਅਦਾ। ਤੁਸੀਂ ਇਹਨਾਂ ਨੂੰ ਪੂਰਾ ਸਹਿਯੋਗ ਦਿੰਦੇ ਹੋ?
ਬਿਲਕੁਲ ਜੀ, ਹਾਂ, ਬਹੁਤ ਧੰਨਵਾਦ ਇਹਨਾਂ ਦਾ, ਧੰਨਵਾਦ ਕਰਦੇ ਹਾਂ, ਸਹਿਯੋਗ ਦਿੰਦੇ ਹਾਂ। ਸਾਨੂੰ ਬਹੁਤ ਖੁਸ਼ੀ ਆ ਜੋ ਕਿ ਇਹ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਨੇ।
ਧੰਨਵਾਦ ਬਾਈ ਜੀ। ਕਿੰਨਾ ਕੁ ਮਾਣ ਮਹਿਸੂਸ ਕਰਦੇ ਹੋ ਆਪਣੇ ਮੁੰਡੇ ਤੇ?
ਬਹੁਤ ਜ਼ਿਆਦਾ ਜੀ।
ਕਦੇ ਜ਼ਿੰਦਗੀ 'ਚ ਦੇਖੇ ਦੀ ਇਹੋ ਜਿਹੇ ਨਜ਼ਾਰੇ?
ਨਹੀਂ ਜੀ।
ਮੰਨਦੇ ਹੋ ਵੀ ਸਵਰਗ 'ਚ ਫਿਰਦੇ ਆ?
ਹਾਂਜੀ ਹਾਂਜੀ।
ਇਸ ਧਰਤੀ ਤੇ ਤੁਸੀਂ, ਤੁਹਾਡੀ ਉਮਰ ਕਿੰਨੀ ਹੋ ਗਈ?
ਮੇਰੀ ਉਮਰ ਹੋਊ ਜੀ ਪੈਂਹਠ ਸੱਤਰ ਸਾਲ ਦੀ।
ਪੈਂਹਠ ਸੱਤਰ ਸਾਲ 'ਚ ਕਦੇ ਇਹੋ ਜਿਹਾ ਮਾਹੌਲ ਦੇਖਿਆ ਦੀ ਬਣਿਆ ਸੀ?
ਨਹੀਂ ਜੀ।
ਕਦੇ ਵੀਹ ਪੰਦਰਾਂ ਵੀਹ ਬੱਚੇ ਦੇਖੇ ਦੀ ਇਕੱਠੇ?
ਨਾ ਜੀ ਨਾ।
ਪਰ ਅੱਜ ਇੱਥੇ ਪਿੰਡ 'ਚ ਹਰ ਇੱਕ ਜਾਤੀ ਦਾ, ਹਰ ਇੱਕ ਧਰਮ ਦਾ, ਹਰ ਇੱਕ ਮਜ਼ਹਬ ਦਾ ਬੱਚਾ। ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਠੀਕ ਆ ਜੀ, ਵਧੀਆ ਸਭ।
ਠੀਕ ਆ, ਤੁਹਾਡੇ ਬੱਚੇ ਤੇ ਕਿੰਨਾ ਕੁ ਮਾਣ ਮਹਿਸੂਸ ਹੁੰਦਾ?
ਹਾਂਜੀ, ਬਹੁਤ ਜ਼ਿਆਦਾ ਆ ਜੀ।
ਧੰਨਵਾਦ ਬਾਈ ਜੀ, ਤੁਸੀਂ ਜਿਹੜੇ ਬੱਚੇ ਨੂੰ ਜਨਮ ਦਿੱਤਾ, ਉਸ ਬੱਚੇ ਨੇ ਅੱਜ ਇੱਥੇ ਆਹ ਚੀਜ਼ ਦਾ ਅਹਿਸਾਸ ਦਿਖਾਇਆ ਕਿ ਗਰਾਊਂਡਾਂ 'ਚ ਇੱਥੇ ਇੱਕ ਪਿੰਡ ਦੇ ਬੱਚੇ ਨਹੀਂ, ਇੱਥੇ ਘੱਟੋ ਘੱਟ ਅੱਠ ਦਸ ਪਿੰਡਾਂ ਦੇ ਬੱਚੇ ਆਉਂਦੇ ਨੇ। ਮੈਂ ਜ਼ਰੂਰ ਦਿਖਾਊਂਗਾ ਬਾਈ ਜੀ। ਆਹ ਪਨੀਰੀ ਜਿਹੜੀ ਮੈਂ ਕਹਿ ਰਿਹਾ ਨਾ, ਮੈਂ ਸੰਦੀਪ ਸਿੰਘ ਘੀਚਰ ਜੋ ਕਟਾਹਰੀ ਪਿੰਡ ਤੋਂ ਆ, ਆਹ ਪਨੀਰੀ ਆ ਬਾਈ ਜੀ। ਅੱਜ ਸਾਨੂੰ ਮਾਣ ਮਹਿਸੂਸ ਹੁੰਦਾ ਬਾਈ ਜੀ ਉਹਨਾਂ ਨਾਲ ਗੱਲਬਾਤ ਕਰਕੇ। ਆਹ ਨੌਜਵਾਨ ਬੱਚੇ ਨੇ ਨਾ ਮਗਰ ਖੜੇ ਨੇ, ਕੋਈ ਪੰਦਰਾਂ ਸਾਲ ਦਾ, ਕੋਈ ਸਤਾਰਾਂ ਸਾਲ ਦਾ, ਕੋਈ ਅਠਾਰਾਂ ਸਾਲ ਦਾ, ਕੋਈ ਬਾਰਾਂ ਸਾਲ ਦਾ। ਕਿੰਨੀ ਉਮਰ ਆ ਤੇਰੀ ਪੁੱਤ? ਬਾਰਾਂ ਸਾਲ। ਠੀਕ ਠੀਕ ਲਾ ਲਾ, ਥੋੜੀ ਜਿਹੀ ਘੱਟ ਕਰ ਲਾ।
ਛੇ ਸਾਲ ਦਾ ਜੀ।
ਛੇ ਸਾਲ ਆ। ਫਿਰ ਤੈਨੂੰ ਕਿੰਨਾ ਕੁ ਵਧੀਆ ਲੱਗਦਾ ਗਰਾਊਂਡ 'ਚ ਆਉਣਾ? ਵਧੀਆ ਲੱਗਦਾ? ਕਬੱਡੀ ਖੇਡਦਾ ਹੁੰਦਾ? ਫੇਰ ਹੋਰਾਂ ਨੂੰ ਕਹੋਗੇ ਵੀ ਨਸ਼ੇ ਛੱਡੋ, ਕਬੱਡੀ ਖੇਡੋ? ਕਹੋਗੇ? ਕਹਿ ਦੋ ਫਿਰ।
ਨਸ਼ੇ ਛੱਡੋ, ਕਬੱਡੀ ਖੇਡੋ।
ਬਿਲਕੁਲ ਬਾਈ ਜੀ ਕਹਿੰਦਾ ਨਸ਼ੇ ਛੱਡੋ, ਕਬੱਡੀ ਖੇਡੋ। ਆ ਕੀ ਨਾਮ ਆ ਪੁੱਤਰ ਤੇਰਾ?
ਜਾਪੀ ਹੋ ਜੀ।
ਜਪਜੋਤ ਸਿੰਘ, ਤੇਰਾ ਨਾਮ ਬਹੁਤ ਵਧੀਆ। ਤੇ ਜਪਜੋਤ ਸਿੰਘ, ਤੂੰ ਕੀ ਖੇਡਦਾ ਹੁੰਦਾ?
ਜੀ ਕਬੱਡੀ ਵੀ ਖੇਡਦੇ ਆ, ਉਹ ਡੰਡ ਵੀ ਲਾਉਂਦੇ ਆ ਜੀ, ਸਾਰਾ ਐਕਸਰਸਾਈਜ਼ ਕਰਵਾਉਂਦੇ।
ਅੱਛਾ, ਤੂੰ ਡੰਡ ਵੀ ਲਾਉਣਾ ਤੇ ਡੰਡ ਪਾਉਣਾ ਵੀ ਹੈ ਨਾ। ਤੇ ਮੇਨ ਗੱਲ ਇਹ ਆ ਵੀ ਤੂੰ ਕੀ ਮੈਸੇਜ ਦੇਣਾ ਚਾਹੁੰਦਾ ਜਿਹੜੇ ਨਸ਼ਾ ਕਰਦੇ ਨੇ ਨੌਜਵਾਨ?
ਜੀ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ, ਨਸ਼ੇ ਛੱਡੋ ਤੇ ਇੱਥੇ ਆ ਕੇ ਕਬੱਡੀ ਖੇਡੋ।
ਕਿਆ ਬਾਤ ਹੈ, ਕਿਆ ਬਾਤ ਹੈ ਬਾਈ ਜੀ, ਨੋਟ ਕਰ ਲਿਓ। ਉਹ ਕਹਿੰਦਾ ਨਸ਼ੇ ਛੱਡੋ, ਇੱਥੇ ਆ ਕੇ ਕਬੱਡੀ ਖੇਡੋ ਸਾਡੇ ਗਰਾਊਂਡ 'ਚ। ਅੱਜ ਨੌਜਵਾਨਾਂ ਨੂੰ ਇਹੋ ਜਿਹੀ ਦੀ ਲੋੜ ਆ ਬਾਈ ਜੀ। ਤੁਹਾਡਾ ਬਹੁਤ ਬਹੁਤ ਹਨਾ ਧੰਨਵਾਦ। ਤੁਸੀਂ ਹਨਾ ਯੂਥ ਨੂੰ, ਅੱਛਾ ਇਹ ਤੁਹਾਡਾ ਬੇਟਾ ਹਨਾ, ਧੰਨਵਾਦ ਤੁਹਾਡਾ ਹਨਾ, ਤੁਸੀਂ ਹਨਾ ਨੌਜਵਾਨੀ ਨੂੰ ਸਾਂਭੀ ਫਿਰਦੇ ਹੋ ਸਾਰੇ ਜਵਾਕਾਂ ਨੂੰ।
ਇਹ ਆਪਣਾ ਮੁੰਡਾ ਵਾ ਵੱਡਾ। ਹਾਂ, ਇੱਕ ਉਹ ਸਕੂਟਰ ਖੜਾ।
ਤੁਹਾਡੇ ਨਾਲ ਕੋਈ ਭੇਦਭਾਵ ਤਾਂ ਨਹੀਂ ਹੁੰਦਾ ਬੱਚਿਓ?
ਕਿਸੇ ਨਾਲ ਕੋਈ ਐ ਕਹਿੰਦਾ ਹੋਵੇ ਵੀ ਤੂੰ ਰੋਡਾ ਜਾਂ ਤੂੰ ਗੁਰਸਿੱਖ ਆ ਜਾਂ ਤੂੰ ਉਹ ਕਰ ਉਹ ਕਰ, ਕੋਈ ਭੇਦਭਾਵ ਤਾਂ ਨਹੀਂ ਹੁੰਦਾ? ਕੋਈ ਤੁਹਾਨੂੰ ਸੰਦੀਪ ਕੁੱਟਦਾ ਤਾਂ ਨਹੀਂ? ਕੋਈ ਖਾਣ ਨੂੰ ਤਾਂ ਨਹੀਂ ਫਰਕ ਰੱਖਦਾ ਤੁਹਾਡੇ 'ਚ? ਸਾਰਿਆਂ ਨੂੰ ਖਾਣ ਦੇ ਬਰਾਬਰ ਦਾ ਮਿਲਦਾ? ਕੋਈ ਤੁਹਾਡੇ ਨਾਲ ਆ ਕੇ ਕਿਸੇ ਵੀ ਤਰ੍ਹਾਂ ਦਾ ਕੋਈ ਇੱਥੇ ਕੋਈ ਨਸ਼ਾ ਤਾਂ ਨਹੀਂ ਕੋਈ ਮਿਲਦਾ ਕਿਸੇ ਨੂੰ? ਜੇ ਤੁਹਾਨੂੰ ਨਸ਼ਾ ਮਿਲਦਾ ਤਾਂ ਇੱਥੋਂ ਨਾਮ ਦਾ ਮਿਲਦਾ, ਕੌਡੀ ਦਾ ਮਿਲਦਾ ਨਾ? ਬਾਈ ਜੀ ਬਹੁਤ ਵਧੀਆ ਗੱਲ ਆ। ਇੱਥੇ ਮੈਂ ਬਾਈ ਜੀ ਨੋਟ ਰੱਖਿਓ ਮੇਰੀ ਗੱਲ, ਸੰਦੀਪ ਸਿੰਘ ਜੀ ਮੇਰੇ ਕੋਲ ਆਓ। ਬਾਈ ਜੀ ਜਿੰਨੇ ਕਟਾਹਰੀ ਪਿੰਡ ਲਾਪਰਾ, ਭੁੱਟਾ, ਕਬੱਦੀ, ਕਣਕਸਾ, ਖੱਟੜਾ, ਇਧਰੋਂ ਬਲਾਸਪੁਰ, ਜਹਾਂਗੀਰ, ਕਟਾਹਰੀ, ਇਧਰੋਂ ਰਾੜਾ ਪਿੰਡ, ਘਲੋਟੀ, ਜਿੰਨੇ ਮੇਰੇ ਵੀਰ ਦੇਸ਼ ਵਿਦੇਸ਼ਾਂ 'ਚ ਸਾਨੂੰ ਦੇਖਦੇ ਨੇ ਨਾ, ਨੋਟ ਰੱਖਿਓ ਸੱਜਣੋ, ਜੇ ਆਪਦੇ ਇਲਾਕੇ ਨੂੰ ਨਾ ਸ਼ਾਨ ਬਣਾਉਣੀ ਆ, ਆਪਦੇ ਇਲਾਕੇ ਨੂੰ ਸ਼ਾਨ ਬਣਾਉਣੀ ਆ, ਆਪਦੇ ਘਰੇ ਕਹਿ ਦਿਓ ਜਾ ਕੇ, ਸਾਨੂੰ ਪੈਸਿਆਂ ਦੀ ਲੋੜ ਨਹੀਂ, ਇਹਨਾਂ ਨੂੰ ਫਲ, ਇਹਨਾਂ ਨੂੰ ਫਰੂਟ, ਕੋਈ ਇਹਨਾਂ ਨੂੰ ਬਦਾਮ, ਕੋਈ ਕਾਜੂ, ਕੋਈ ਛੋਲੇ, ਕੋਈ ਦੁੱਧ। ਇਸ ਇਲਾਕੇ ਨੂੰ ਰਾੜਾ ਸਾਹਿਬ ਸੰਤ ਬਾਬਾ ਈਸਰ ਸਿੰਘ ਦੀ ਜਿਹੜੀ ਚਰਨ ਛੋਹ ਪ੍ਰਾਪਤ ਧਰਤੀ ਆ ਨਾ, ਇੱਥੇ ਇੱਕ ਇਹੋ ਜਿਹਾ ਕੁੰਭ ਚੱਲ ਰਿਹਾ। ਇਹ ਕੁੰਭ 'ਚ ਜਿਹੜਾ ਬੰਦਾ ਵੀ ਯੋਗਦਾਨ ਪਾ ਲੂਗਾ ਉਹ ਆਪਦਾ ਸਮਾਜ 'ਚ ਨਾਂ ਲਿਖਾ ਲੂਗਾ। ਇਹ ਨੋਟ ਰੱਖਿਓ, ਸਮਾਜ 'ਚ ਨਾਂ ਲਿਖਾ ਲੂਗਾ, ਕਿਉਂਕਿ ਇਹ ਬਹੁਤ ਵੱਡਾ ਕੁੰਭ ਆ। ਨਾ ਤਾਂ ਬਾਈ ਜੀ ਉਹਨਾਂ ਨੇ ਲਿਜਾਣਾ, ਇਹਨੇ ਤਾਂ ਆਪਦਾ ਰੇੜਾ ਵਾਹ ਕੇ ਆਪਦਾ ਟਾਈਮ ਪਾਸ ਕਰ ਲੈਂਦਾ। ਮੇਨ ਗੱਲ ਆ ਬਾਈ ਜੀ ਸਾਡੇ ਬੱਚਿਆਂ ਦੀ ਆ, ਜੇ ਅੱਗ ਕਿਸੇ ਦੇ ਹੋਰ ਘਰੇ ਲੱਗੀ ਆ, ਕੱਲ੍ਹ ਨੂੰ ਸਾਡੇ ਵੀ ਲੱਗੂਗੀ, ਫਰਕ ਬਹੁਤ ਪਊਗਾ। ਇਹ ਚੀਜ਼ ਨੂੰ ਤੁਸੀਂ ਜੋੜੋ। ਮੈਂ ਤੁਹਾਡਾ ਜਗਤਾਰ ਕਢਾਣੀ, ਹਮੇਸ਼ਾ ਹੀ ਸਮਾਜ ਦੇ ਮੁੱਦੇ ਲੈ ਕੇ ਆਉਣਾ ਸਾਡਾ ਪਹਿਲ ਦੇ ਆਧਾਰ ਤੇ ਹੁੰਦਾ। ਤੇ ਬਾਕੀ ਤੁਸੀਂ ਸੋਚ ਕੇ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਇਸ ਜਿਹੜੀ ਇਹ ਸੰਸਥਾ ਚੱਲਦੀ ਆ, ਸੰਤ ਬਾਬਾ ਈਸਰ ਸਿੰਘ ਜੀ, ਇਹਨਾਂ ਨੇ ਅਕੈਡਮੀ ਦਾ ਨਾਮ ਰੱਖਿਆ, ਇਹਨਾਂ ਨੇ ਹਜੇ ਮਤਲਬ ਉਸ ਚੀਜ਼ ਤੇ ਪਹਿਰਾ ਦੇਣਗੇ, ਸੰਤ ਬਾਬਾ ਈਸਰ ਸਿੰਘ ਦੇ ਨਾਂ ਤੇ ਚੱਲਣਗੇ।
ਹਾਂਜੀ।
ਜੇ ਆਪਾਂ ਸੰਤ ਬਾਬਾ ਈਸਰ ਸਿੰਘ ਦੇ ਨਾਂ ਤੇ ਚਲਾਈ ਆ ਬਾਈ ਜੀ ਅਕੈਡਮੀ, ਤਾਂ ਇਹਦੇ ਵਿੱਚ ਯੋਗਦਾਨ ਜਿੰਨਾ ਹੋ ਸਕੂਗਾ ਪਾਓ। ਸਭ ਤੋਂ ਪਹਿਲਾਂ ਅਸੀਂ ਆਪਦੇ ਸੰਸਥਾ ਵੱਲੋਂ ਤੇ ਆਪਦੇ ਚੈਨਲਾਂ ਵੱਲੋਂ ਇਹਨਾਂ ਨੂੰ ਹਮੇਸ਼ਾ ਹੀ ਕਹਿੰਦੇ ਆ, ਜਿੱਥੇ ਸਾਡੀ ਲੋੜ ਆ ਤੁਸੀਂ ਸਾਨੂੰ ਦੱਸੋ, ਕਿਸੇ ਬੱਚੇ ਨੂੰ ਲੋੜ ਆ ਕਿਸੇ ਚੀਜ਼ ਦੀ ਉਹ ਦੱਸੋ। ਬਾਕੀ ਦਾ ਇਹਨਾਂ ਨੂੰ ਕੋਈ ਵਰਦੀਆਂ ਜਾਂ ਕਿੱਟਾਂ, ਕਿਉਂਕਿ ਜਿੱਥੇ ਖੇਡਣ ਜਾਂਦਾ ਉਸ ਵਰਦੀ ਦੇ ਮਗਰੋਂ ਉਸ ਅਕੈਡਮੀ ਦਾ ਨਾਮ ਲਿਖਿਆ ਹੁੰਦਾ, ਉਹ ਪਾਈ ਹੋਵੇ ਤਾਂ ਬਹੁਤ ਜੱਚਦੀ ਆ। ਮੈਂ ਸੰਦੀਪ ਸਿੰਘ ਦਾ ਬਾਰ-ਬਾਰ ਫੇਰ ਧੰਨਵਾਦ ਕਰਦਾ। ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਜਿਹੜੀ ਇਸ ਚੀਜ਼ ਨੂੰ ਮੁੱਦੇ ਨੂੰ ਲੈ ਕੇ ਆਏ ਹੋ, ਬਹੁਤ ਵਧੀਆ ਗੱਲ ਆ, ਕਿਉਂਕਿ ਸਮਾਜ ਦੇ ਜਿਹੜੇ ਮੁੱਦੇ ਨੇ ਉਹ ਵੱਡੇ ਸ਼ਲਾਘਾਯੋਗ ਨੇ। ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਖਾਲਸਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ ਆ ਬਾਈ ਜੀ?
ਬਹੁਤ ਵਧੀਆ।
ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ, ਤੁਸੀਂ ਇਸ ਪਿੰਡ ਦੇ ਵਿੱਚ ਜਿਹੜੇ ਚੌਦਾਂ ਪਿੰਡਾਂ ਦੇ ਜਵਾਕ ਹੋਰ ਸਾਥੀ।
ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ ਜਿਹੜੇ ਭੇਜਦੇ ਨੇ ਬੱਚਿਆਂ ਨੂੰ। ਸਾਡਾ ਮੁੰਡਾ ਸੰਦੀਪ ਸਿੰਘ ਘੀਚਰ ਪਹਿਲਾਂ ਕਬੱਡੀ ਖਿਡਾਰੀ ਸੀ ਬਹੁਤ ਤਕੜਾ, ਇਹਨੂੰ ਮਾਰ ਪੈ ਗਈ ਵਿਚਾਰੇ ਨੂੰ, ਇਹ ਕਬੱਡੀ ਤੋਂ ਦੂਰ ਹੋ ਗਿਆ। ਹੁਣ ਦੁਬਾਰਾ ਇਹ ਆਪਦਾ ਵੀ ਸ਼ੁਰੂ ਕਰਦਾ, ਨਾਲ ਨਿੱਕੇ ਬੱਚਿਆਂ ਨੂੰ ਟ੍ਰੇਨਿੰਗ ਵੀ ਦੇਣ ਲੱਗਿਆ ਹੋਇਆ। ਸਾਰਿਆਂ ਨੂੰ ਪੂਰਾ ਐਨ ਟਾਈਮ ਲਾਉਂਦਾ, ਇਕੱਲੇ ਇਕੱਲੇ ਨੂੰ ਸਿਖਾਉਂਦਾ। ਇਹ ਦੁਬਾਰਾ ਨਵੀਂ ਟੀਮ ਤਿਆਰ ਕਰੂਗਾ ਪਿੰਡਾਂ 'ਚੋਂ।
ਇਹਨਾਂ ਨੂੰ ਤੁਹਾਡਾ ਪੂਰਾ ਸਹਿਯੋਗ ਮਿਲੂਗਾ?
ਹਾਂਜੀ, ਇਹਨਾਂ ਨੂੰ ਪੂਰਾ ਸਹਿਯੋਗ ਦੇਵਾਂਗੇ, ਜਿਹੜੀ ਚੀਜ਼ ਦੀ ਲੋੜ ਆ ਅਸੀਂ ਪਹੁੰਚਦੀ ਕਰਾਂਗੇ ਜੀ ਇਹਨਾਂ ਨੂੰ।
ਜਿੱਥੇ ਲੋਕ ਕਹਿੰਦੇ ਨੇ ਸਾਡੇ ਪਿੰਡਾਂ 'ਚ ਨਸ਼ਾ ਵੱਧਦਾ, ਉੱਥੇ ਤੁਹਾਡੇ ਪਿੰਡਾਂ 'ਚ ਐਕਟੀਵਿਟੀਆਂ ਵੱਧਦੀਆਂ ਨੇ, ਇਹਦੇ ਬਾਰੇ ਕੀ ਕਹਿਣਾ ਹੈ?
ਇਹ ਬੰਦੇ ਦੇ ਆਪਦੇ ਤੇ ਹੁੰਦਾ ਡਿਪੈਂਡ। ਅਸੀਂ ਨਾ ਮਤਲਬ ਪਿੰਡ 'ਚ ਅਨਾਉਂਸ ਕਰਾਇਆ ਹੋਇਆ ਵੀ ਜੇ ਕੋਈ ਨਸ਼ਾ ਛੱਡਣਾ ਚਾਹੁੰਦਾ ਅਸੀਂ ਉਹਨੂੰ ਆਪਦੇ ਖਰਚੇ ਤੇ ਸੈਂਟਰ ਭੇਜਾਂਗੇ। ਅਸੀਂ ਬਹੁਤ ਮੁੰਡੇ ਕਰਦੇ ਸੀਗੇ ਜਿਨ੍ਹਾਂ ਚੋਂ ਇੱਕ ਦੋ ਜਣਿਆਂ ਦਾ ਛੁਡਾ ਵੀ ਦਿੱਤਾ, ਪਰ ਹੁਣ ਅੱਗੇ ਨੂੰ ਬਹੁਤ ਫਰਕ ਆ ਤੇ ਜਵਾਕ ਹੁਣ ਇੱਧਰ ਗਰਾਊਂਡ ਕੰਨੀ ਧਿਆਨ ਦੇਣ ਲੱਗ ਗਏ, ਖੇਡ ਕੰਨੀ ਧਿਆਨ ਬਹੁਤ ਵੱਧ ਗਿਆ, ਨਸ਼ਿਆਂ 'ਚ ਬਹੁਤ ਘੱਟ ਗਿਆ।
ਧੰਨਵਾਦ ਸਰਪੰਚ ਸਾਹਿਬ, ਤੁਸੀਂ ਸਾਨੂੰ ਜਾਣਕਾਰੀ ਦਿੱਤੀ ਹੈ ਵੀ ਇਸ ਪਿੰਡ 'ਚੋਂ ਨਸ਼ੇ ਪ੍ਰਤੀ ਜਿਹੜੀ ਸੀਗੀ ਉਹ ਤੇ ਘਟ ਗਈ ਤੇ ਖੇਡਾਂ ਪ੍ਰਤੀ ਵੱਧ ਗਈ। ਇਹ ਸਨ ਸਰਦਾਰ ਮਨਦੀਪ ਸਿੰਘ ਜੀ ਸਰਪੰਚ ਕਟਾਹਰੀ ਤੋਂ, ਨਾਲ ਇਹਨਾਂ ਦੇ ਸੰਦੀਪ ਸਿੰਘ ਖੜੇ ਨੇ ਕੋਚ ਜਿਹੜੇ ਇੱਥੇ ਬੱਚਿਆਂ ਦੇ ਨੇ। ਮੈਨੂੰ ਬਹੁਤ ਵਧੀਆ ਲੱਗਿਆ ਬਾਈ ਜੀ, ਧੰਨਵਾਦ ਤੁਹਾਡਾ ਪੂਰੇ ਪਿੰਡ ਦਾ। ਤੇ ਮੈਂ ਇੱਥੇ ਫੇਰ ਬੇਨਤੀ ਕਰਦਾ ਵੀ ਸਾਰੇ ਸੱਜਣ ਸਹਿਯੋਗ ਦਿਆ ਕਰੋ, ਜਿਸ ਪਿੰਡ 'ਚ ਵੀ ਇਹ ਅਕੈਡਮੀਆਂ ਚੱਲਦੀਆਂ ਨੇ, ਬੱਚਿਆਂ ਨੂੰ ਘਲਾਉਂਦੇ ਨੇ ਬੱਚੇ, ਉਹਨਾਂ ਦਾ ਪੂਰਾ ਹੌਸਲਾ ਅਫਜ਼ਾਈ ਕਰੋ ਤੇ ਉਹਨਾਂ ਨੂੰ ਪੂਰੀ ਸਹਿਯੋਗ ਦਿਓ। ਖਾਣ ਪੀਣ ਦਾ ਇਹ ਬੱਚਿਆਂ ਨਹੀਂ ਖਾਣਾ, ਨਾ ਇਹਨਾਂ ਨੇ ਸੰਦੀਪ ਨੇ ਲੈ ਕੇ ਜਾਣਾ, ਨਾ ਕਿਸੇ ਹੋਰ ਬੰਦੇ ਨੇ ਲੈ ਕੇ ਜਾਣਾ। ਤੁਸੀਂ ਹਮੇਸ਼ਾ ਹੀ ਇਹਨਾਂ ਬੱਚਿਆਂ ਦੇ ਵਫਾਦਾਰ ਰਹੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।